ਇਸ ਵੇਲੇ ਦੀ ਵੱਡੀ ਖਬਰ ਪੰਜਾਬ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ Punjab 'ਚ ਮੁੜ ਤੋਂ ਗੋਲੀਆਂ ਦੀ ਆਵਾਜ਼ ਦੇ ਨਾਲ ਦਹਿਸ਼ਤ ਫੈਲ ਗਈ ਹੈ। ਦਰਅਸਲ ਬੁੱਧਵਾਰ ਨੂੰ Moga ਦੇ ਵਿੱਚ ਇੱਕ ਮੁਕਾਬਲੇ ਦੌਰਾਨ ਪੁਲਿਸ ਅਤੇ ਦੋ ਬਦਮਾਸ਼ਾਂ ਵਿਚਕਾਰ ਗੋਲੀਬਾਰੀ ਹੋਈ ਹੈ ਤੇ ਇਸ ਮੁਕਾਬਲੇ ਦੇ ਵਿੱਚ ਇੱਕ ਮੁਲਜ਼ਮ ਸਿਕੰਦਰ ਸਿੰਘ ਦੀ ਲੱਤ ਵਿੱਚ ਗੋਲੀ ਲੱਗੀ ਹੈ, ਜਦਕਿ ਦੂਜਾ ਦੋਸ਼ੀ ਅਰੁਣ ਹਾਂਡਾ ਵੀ ਜ਼ਖਮੀ ਹੋ ਗਿਆ। ਦੋਵਾਂ ਨੂੰ ਇਲਾਜ ਦੇ ਲਈ Moga ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਅਨੁਸਾਰ 13 ਮਾਰਚ ਨੂੰ Moga ਦੇ ਵਿੱਚ ਹੋਏ ਸ਼ਿਵ ਸੈਨਾ ਆਗੂ ਦੇ ਕਤਲ ਕੇਸ ਦੇ ਵਿੱਚ ਨਾਮਜ਼ਦ ਮੁਲਜ਼ਮ ਅਰੁਣ ਹਾਂਡਾ ਅਤੇ ਸਿਕੰਦਰ ਸਿੰਘ ਨੂੰ 2 ਦਿਨ ਪਹਿਲਾਂ Moga ਪੁਲਿਸ ਨੇ ਹਿਮਾਚਲ ਪ੍ਰਦੇਸ਼ ਤੋਂ ਗ੍ਰਿਫਤਾਰ ਕੀਤਾ ਸੀ। ਦੋਵੇਂ ਦੋਸ਼ੀ Moga ਦੇ ਰਹਿਣ ਵਾਲੇ ਨੇ ਅਤੇ ਉਹਨਾਂ ਵਿਰੁੱਧ ਕੁੱਲ 24 ਅਪਰਾਧਿਕ ਮਾਮਲੇ ਦਰਜ ਨੇ। ਪੁਲਿਸ ਨੇ ਮੰਗਲਵਾਰ ਨੂੰ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਅਤੇ 2 ਦਿਨਾਂ ਦੇ ਰਿਮਾਂਡ ਤੇ ਲੈ ਲਿਆ। ਪੁੱਛਗਿੱਛ ਦੌਰਾਨ ਮੁਲਜ਼ਮਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਹਥਿਆਰ Moga ਦੇ ਸਿੰਘਾਵਾਲਾ ਇਲਾਕੇ ਵਿੱਚ ਇੱਕ ਗੰਦੇ ਨਾਲੇ ਦੇ ਨੇੜੇ ਸੜਕ ਕਿਨਾਰੇ ਲੁਕਾਏ ਸਨ। ਇਸ ਤੋਂ ਬਾਅਦ ਪੁਲਿਸ ਦੋਵਾਂ ਮੁਲਜ਼ਮਾਂ ਨੂੰ ਹਥਿਆਰ ਬਰਾਮਦ ਕਰਨ ਲਈ ਮੌਕੇ ਤੇ ਲੈ ਗਈ। ਇਸ ਦੌਰਾਨ ਸਿਕੰਦਰ ਸਿੰਘ ਨੇ ਉੱਥੇ ਲੁਕਾਏ ਹੋਏ ਪਿਸਤੌਲ ਤੋਂ ਪੁਲਿਸ ਤੇ 3 ਗੋਲੀਆਂ ਚਲਾਈਆਂ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਗੋਲੀਆਂ ਵਰਾ ਦਿੱਤੀਆਂ, ਜਿਸ ਦੇ ਵਿੱਚ ਇੱਕ ਗੋਲੀ ਸਿਕੰਦਰ ਦੀ ਲੱਤ ਦੇ ਵਿੱਚ ਲੱਗੀ। ਜਦੋਂ ਅਰੁਣ ਹਾਂਡਾ ਨੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਉਸ ਨੂੰ ਵੀ ਫੜ ਲਿਆ। ਫਿਲਹਾਲ ਦੋਵੇਂ ਮੁਲਜ਼ਮ ਹਸਪਤਾਲ ਦੇ ਵਿੱਚ ਇਲਾਜ ਅਧੀਨ ਨੇ ਅਤੇ ਪੁਲਿਸ ਅਗਲੇਰੀ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ।
encounter ਹੋਇਆ ਸਰ, ਜਾਣਕਾਰੀ ਦਿਓ ਕੀ ਕੀ ਕਿੰਨੇ ਬੰਦੇ ਸੀਗੇ ਸਰ, ਕਿਵੇਂ ਇੱਥੇ ਪਹੁੰਚੇ ਆ ਤੇ ਕੀ ਗੱਲਬਾਤ ਸੀ?
ਇਹ 2 ਦਿਨ ਪਹਿਲਾਂ ਜੋ ਅਸੀਂ ਹਿਮਾਚਲ ਵਿੱਚੋਂ ਅਸੀਂ ਦੋ ਜਿਹੜੇ ਹੈਗੇ ਸੀ ਇਹ ਮੁਜਰਿਮ ਅਰੈਸਟ ਕੀਤੇ ਸੀ, ਦਲਜੀਤ ਸਿੰਘ ਉਰਫ ਸਿਕੰਦਰ ਸਿੰਘ ਅਤੇ ਅਰੁਣ ਆਂਡਾ, ਦੋਨੋਂ ਜਿਹੜੇ ਮੋਗੇ ਦੇ ਰਹਿਣ ਵਾਲੇ ਆ। ਇਹਨਾਂ ਨੂੰ ਹਿਮਾਚਲ ਵਿੱਚੋਂ ਅਰੈਸਟ ਕੀਤਾ ਗਿਆ ਸੀ। ਇਨ FIR ਜਿਹੜੀ 64/25 ਜਿਹੜੀ 13 ਮਾਰਚ ਦੀ ਰਜਿਸਟਰਡ ਹੈਗੀ। ਇੱਕ ਮਰਡਰ ਹੋਇਆ ਸੀ ਜਿਹੜਾ ਮੰਗਾ ਜਿਹੜਾ ਹੈਗਾ ਸੀ ਸ਼ਿਵ ਸੈਨਾ ਐਕਟਿਵਿਸਟ ਸੀ, ਉਹਦਾ ਮਰਡਰ ਹੋਇਆ ਸੀ। ਉਹ ਕੇਸ ਦੇ ਸੰਬੰਧ ਵਿੱਚ ਇਹਨਾਂ ਦੋਨਾਂ ਨੂੰ ਹਿਮਾਚਲ ਵਿੱਚੋਂ ਪੁਲਿਸ ਨੇ, ਸਾਡੀ Moga ਦੀ ਪੁਲਿਸ ਨੇ ਇੱਕ ਚੇਜ ਦੇ ਦੌਰਾਨ ਅਰੈਸਟ ਕੀਤਾ ਸੀ ਤੇ ਉਹਨਾਂ ਦਾ ਫਰਦਰ ਅਸੀਂ ਰਿਮਾਂਡ ਲੈ ਕੇ ਅੱਜ ਇਹਨਾਂ ਨੂੰ ਜਿਹੜਾ 2 ਦਿਨ ਦਾ ਰਿਮਾਂਡ ਲਿਆ ਸੀ ਤੇ ਇੱਥੇ ਜਿਹੜਾ ਹੈਗਾ ਸੀ ਰਿਕਵਰੀ ਲਈ ਲੈ ਕੇ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਇਹਨਾਂ ਨੇ ਫਰਦ ਇਨਸਾਫ ਤੇ ਸਾਨੂੰ ਦੱਸਿਆ ਸੀ ਕਿ ਇਹਨਾਂ ਨੇ ਵੈਪਨ ਲੁਕੋਇਆ ਹੋਇਆ ਤੇ ਇਹ ਵਾਲਾ ਰਸਤਾ ਜਿਹੜਾ ਹੈਗਾ ਜਿਹੜਾ ਉਹਨਾਂ ਦੇ ਘਰ ਨੂੰ ਹੀ ਪਿੱਛੇ ਬੁੱਕਣ ਵਾਲਾ ਰੋਡ ਨੈਸਲੇ ਉੱਥੇ ਨਿਕਲਦਾ ਹੈਗਾ ਤੇ ਇਹ ਰਸਤਾ ਇਹ ਯੂਜ਼ ਕਰਦੇ ਸੀ ਜਿਹੜੀ ਆਪਦੀ ਕ੍ਰਾਈਮ ਐਕਟੀਵਿਟੀ ਨੂੰ ਕਰਨ ਲਈ, ਜਿਹਦੇ ਵਿੱਚ ਐਕਸਾਈਜ਼, NDPS ਤੇ ਆਰਮਜ਼ ਐਕਟ ਦੀ ਜਿਹੜੀ ਵੀ ਸਮਗਲਿੰਗ ਇਹ ਕਰਦੇ ਸੀ ਇਹ ਰਸਤੇ ਦੇ, ਤੇ ਉਹਦੇ ਦੌਰਾਨ ਹੀ ਇਹਨਾਂ ਨੇ ਇੱਕ ਵੈਪਨ ਜਿਹੜਾ ਇੱਥੇ ਲੁਕੋਇਆ ਹੋਇਆ ਸੀ ਤੇ ਇਹ ਰਸਤੇ ਨੂੰ ਇਹ ਚੰਗੀ ਤਰ੍ਹਾਂ ਇਹ ਜਾਣਦੇ ਸੀ ਤੇ ਉਹਦਾ ਹੀ ਇਹ ਫਾਇਦਾ ਚੱਕ ਕੇ ਇਹ ਅੱਜ ਜੋ ਪੁਲਿਸ ਪਾਰਟੀ ਇਹਨਾਂ ਨੂੰ ਇੰਸਪੈਕਟਰ ਅਰੁਣ ਤੇ ਉਹਨਾਂ ਦੀ ਟੀਮ ਜਿਹੜੀ ਇੱਥੇ ਉਹਨਾਂ ਨੂੰ ਫਰਦ ਤੇ ਇਨਸਾਫ ਤੇ ਇੱਥੇ ਬਰਾਮਦੀ ਕਰਾਉਣ ਲੈ ਕੇ ਆਈ ਹੈ। ਉਸ ਦੌਰਾਨ ਹੀ ਇਹਨਾਂ ਨੇ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇੱਕ ਬੰਦੇ ਨੇ ਜਿਹੜਾ ਮੇਨ ਸੀ ਸਿਕੰਦਰ, ਜਿਸ ਨੇ ਵੈਪਨ ਲੁਕੋਇਆ ਸੀ, ਉਸਨੇ ਜਿਹੜਾ ਉੱਥੇ ਪੁਲਿਸ ਪਾਰਟੀ ਨੂੰ ਉਹ ਕਰਦੇ ਹੋਏ ਉਸਨੇ ਭੱਜਦੇ ਹੋਏ ਤੇ ਐਸਕੇਪ ਕਰਦੇ ਹੋਏ ਤੇ ਉੱਥੇ ਇੱਕ ਵੈਪਨ ਇਹਨਾਂ ਨੇ ਜਿਹੜਾ ਹੈਗਾ ਉਹਦੇ ਵਿੱਚ ਤਿੰਨ ਫਾਇਰ ਕੀਤੇ ਇੱਕ ਵੈਪਨ ਚੋਂ ਜਿਹੜਾ ਉਹਨਾਂ ਨੇ ਲੁਕੋਇਆ ਹੋਇਆ ਸੀ, ਤੇ ਉਸ ਦੇ ਰਿਟੈਲੀਏਟ 'ਚ ਹੀ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰਦੇ ਹੋਏ ਦੋ ਫਾਇਰ ਕੀਤੇ, ਜਿਹੜਾ ਇੱਕ ਫਾਇਰ ਉਸ ਦੀ ਲੱਤ 'ਚ ਲੱਗਿਆ ਤੇ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰ ਲਿਆ ਹੈ। ਤੇ ਇੱਕ ਬੰਦਾ ਜਿਹੜਾ ਹੈਗਾ ਸੀ, ਜਿਹੜਾ ਅਰੁਣ ਉਰਫ ਅੰਡਾ ਸੀ, ਉਹ ਭੱਜਣ ਲੱਗਿਆ ਸੀ ਤੇ ਉਸ ਦੇ ਵੀ ਇੱਥੇ ਜਿਹੜਾ ਹੈਗਾ ਸੀ ਉੱਬੜ ਥਾਂ ਥਾਂ ਕਾਫੀ ਅਨਈਵਨ ਹੈਗੀ ਹੈ ਤੇ ਉਸ ਦੇ ਫ੍ਰੈਕਚਰ ਹੋਇਆ ਹੈ।
ਦੋਨੋਂ ਜ਼ਖਮੀ ਹੋਏ ਜੀ?
ਇਹ ਦੋਨੋਂ ਜ਼ਖਮੀ ਹੋਏ ਆ, ਇੱਕ ਦੇ ਫ੍ਰੈਕਚਰ ਹੋਇਆ, ਇੱਕ ਦੇ ਜਿਹੜੀ ਹੈਗੀ ਆ ਬੁਲੇਟ ਇੰਜਰੀ ਹੋਈ ਹੈ।
ਕੋਈ ਹੋਰ ਕੈਜੂਅਲਟੀ ਪੁਲਿਸ ਮੁਲਾਜ਼ਮ ਨੂੰ ਸਰ?
ਪੁਲਿਸ ਮੁਲਾਜ਼ਮ ਦੇ ਬਚਾ ਰਿਹਾ ਇੱਕ, ਜੋ ਉਹਨਾਂ ਵੱਲੋਂ ਦੋ ਤਿੰਨ ਫਾਇਰ ਕੀਤੇ ਗਏ ਸੀ, ਇੱਕ ਫਾਇਰ ਉਹਨਾਂ ਦੇ ਇੱਥੇ ਪੇਟ ਤੇ ਲੱਗਿਆ ਹੈਗਾ ਤੇ ਦੋ ਉਹਨਾਂ ਨੇ ਜਿਹੜੇ ਹੈਗੇ ਫਾਇਰ ਇੱਥੇ ਹਵਾਈ ਫਾਇਰ ਕੀਤੇ।
ਕਿੰਨੇ ਵੈਪਨ ਲੁਕੋਏ ਹੋਏ ਸੀਗੇ ਜੀ ਇੱਥੇ?
ਇਹਨਾਂ ਨੇ ਇੱਕ ਸਾਨੂੰ ਇਸ ਵਕਤ ਇਹਨਾਂ ਦੀ ਜਿਹੜੀ ਇੱਕ ਵੈਪਨ ਦੀ ਇਹਨਾਂ ਨੇ ਸਾਨੂੰ ਦੱਸਿਆ ਸੀ, ਬਾਕੀ ਇਹ ਰਸਤਾ ਇਹਨਾਂ ਨੇ ਮੇਨਲੀ ਯੂਜ਼ ਕਰਦੇ ਸੀ ਤੇ ਹੋਰ ਵੀ ਅਸੀਂ ਸਰਚ ਕਰਦੇ ਪਏ ਹੈਗੇ ਹਾਂ।
ਰਿਕਵਰੀ ਹੋ ਗਈ ਸਰ ਵੈਪਨ ਦੀ?
ਹਾਂ, ਰਿਕਵਰੀ ਹੋ ਗਈ ਹੈ ਵੈਪਨ, ਅਸੀਂ ਹੋਰ ਵੀ ਸਰਚ ਕਰਦੇ ਪਏ ਹਾਂ ਕਿ ਹੋਰ ਵੀ ਇਹਨਾਂ ਦਾ ਕੁਝ ਹੋ ਸਕਦਾ।
ਇਹਨਾਂ ਦੇ
ਕਿਹੜਾ ਵੈਪਨ ਸੀਗਾ ਸਰ?
ਇਹ 32 ਬੋਰ ਦਾ ਜਿਹੜਾ ਇੱਥੇ ਵੈਪਨ ਸੀ, ਇਹ ਸਟਾਰ ਮੇਡ ਜਿਹੜਾ ਇੱਥੇ ਸਟਾਰ ਵੈਪਨ।
ਪਹਿਲਾਂ ਕਿੰਨੇ ਮਾਮਲੇ ਦਰਜ ਹੈ ਜੀ ਇਹਨਾਂ ਦੇ?
ਇਹਨਾਂ ਦੇ ਟੋਟਲ ਪਹਿਲਾਂ 24 FIR registered ਨੇ ਤੇ ਉਹਨਾਂ ਵਿੱਚੋਂ 8 ਐਕਸਾਈਜ਼ ਦੀਆਂ, 7 NDPS act ਦੀਆਂ ਤੇ 8 IPC ਹੈ। ਉਹਨਾਂ ਵਿੱਚੋਂ 4 ਜਿਹੜੀਆਂ ਆਰਮਸ ਐਕਟ ਦੀਆਂ ਇਹਨਾਂ ਦੇ ਪਰਚੇ ਰਜਿਸਟਰਡ ਨੇ। ਪਹਿਲਾਂ ਵੀ 307 ਇਹਨਾਂ ਨੇ ਤਿੰਨ ਚਾਰ ਜਗ੍ਹਾ ਤੇ ਜਿਹੜੀ ਹੈਗੀ ਫਾਇਰਿੰਗ ਕੀਤੀ ਸੀ ਤੇ ਇਹ ਕਾਫੀ ਇੱਕ ਇੱਥੋਂ ਜਿਹੜਾ ਮੋਗੇ ਦਾ ਇੱਕ ਡੈਡਲੀ ਗਰੁੱਪ ਹੈਗਾ ਜਿਹੜੇ ਕ੍ਰਾਈਮ ਕਰਦੇ ਨੇ।
ਇਹ ਸਰ ਹੋਇਆ ਕਿਵੇਂ ਸਾਰਾ encounter ਜਿਹੜਾ ਹੋਇਆ ਕਿਵੇਂ?
ਇਹ ਤੁਹਾਨੂੰ ਜਿੱਦਾਂ ਡਿਸਕ੍ਰਾਈਬ ਕੀਤਾ, ਅਸੀਂ ਲੈ ਕੇ ਆਏ ਹਾਂ ਇਹਨਾਂ ਨੂੰ ਇੱਥੇ ਫਰਦਨ ਸ਼ਾਪ ਤੇ ਜਿਹੜੀ ਇਹਨਾਂ ਦੀ ਰਿਕਵਰੀ ਕਰਾਉਣ ਲੈ ਕੇ ਆਏ ਹਾਂ ਤੇ ਰਸਤੇ ਨੂੰ ਜਾਣਦੇ ਹੋਏ ਸੀ ਇਹਨਾਂ ਨੇ, ਇਸ ਲਈ ਪੁਲਿਸ ਉੱਪਰ ਫਾਇਰ ਕੀਤਾ ਭੱਜਣ ਲਈ।
ਉਹੀ ਵੈਪਨ ਚੱਕ ਕੇ ਫਾਇਰ ਕੀਤਾ ਜੀ?
ਹਾਂ, ਬਿਲਕੁਲ ਉਹੀ ਵੈਪਨ ਕਰਕੇ ਇਹਨਾਂ ਨੇ ਤਿੰਨ ਰਾਉਂਡ ਫਾਇਰ ਕੀਤੇ।
ਠੀਕ ਆ।